2.5 ਸਾਲਾਂ ਮਾਸੂਮ Dilrose ਦੇ ਕਤਲ ਕੇਸ ਦੇ ਵਿੱਚ ਅੱਜ ਜਿਹੜਾ ਕਿ ਲੁਧਿਆਣਾ ਕੋਰਟ ਦੇ ਵਿੱਚ ਫੈਸਲਾ ਆਉਣਾ ਸੀ, ਪਰ ਅਗਲੀ ਤਰੀਕ ਜਿਹੜੀ ਕਿ ਫਿਰ ਮਿਲ ਗਈ ਹੈ। ਤਾਂ Dilrose ਦੀ ਫੈਮਿਲੀ ਸਾਡੇ ਨਾਲ ਮੌਜੂਦ ਹੈ, ਦਾਦਾ ਜੀ ਮੌਜੂਦ ਨੇ, ਉਹਦੇ ਫਾਦਰ ਮੌਜੂਦ ਨੇ, ਉਹਦੇ ਮਦਰ ਮੌਜੂਦ ਨੇ, ਤਾਂ ਉਹਦਾ ਛੋਟਾ ਬ੍ਰਦਰ ਵੀ ਮੌਜੂਦ ਹੈ। ਤਾਂ ਅੱਜ ਵੀ Dilrose ਦੀ ਮੰਮੀ ਦੀ ਅੱਖਾਂ ਦੇ ਵਿੱਚ ਅਥਰੂ ਨੇ, ਤਾਂ ਗੱਲਬਾਤ ਕਰਾਂਗੇ। 2.5 ਸਾਲ ਹੋ ਗਏ ਜੀ ਪੂਰੇ, ਅੱਜ ਫੈਸਲਾ ਆਉਣਾ ਸੀ, ਤਾਂ ਅੱਜ ਕੀ ਕੋਰਟ ਦੇ ਵੱਲੋਂ ਜਿਹੜਾ ਕੀ ਫੈਸਲਾ ਆਇਆ? 2.5 ਸਾਲਾਂ ਬਾਅਦ ਅੱਜ ਵੀ ਅੱਖਾਂ ਦੇ ਵਿੱਚ ਤੁਹਾਡੀਆਂ ਅਥਰੂ ਨੇ।
ਦੇਖੋ ਜੀ, ਇਹ ਦਰਦ ਤਾਂ ਇੱਦਾਂ ਦਾ ਜਿਹਨੂੰ ਇੱਕ ਮਾਂ ਜਿਉਂਦੇ ਜੀ, ਚਾਹੇ ਕੋਈ ਜਿੰਨਾ ਜਿੰਨਾ ਵੀ ਰਿਸ਼ਤਾ ਆਪਾਂ ਨਹੀਂ ਭੁੱਲ ਸਕਦੇ ਹੈਗੇ ਨਾ, ਇਹ ਤਾਂ ਹਮੇਸ਼ਾ ਆਲਵੇਸ ਰਹਿਣਗੇ ਨਾ। ਔਰ ਬਾਕੀ ਜੋ ਅਸੀਂ ਸਟੇਬਲ ਹੋਏ ਆ, ਅਸੀਂ ਉਹਦੇ ਨੂੰ ਇਨਸਾਫ ਦਿਵਾਉਣ ਵਾਸਤੇ ਹੀ ਹੋਏ ਆ ਨਾ। ਪੇਰੈਂਟਸ ਲਈ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਉਹਦੀ ਅੱਖਾਂ ਸਾਹਮਣੇ ਉਹਦੇ ਬੱਚੇ ਨੇ ਚਲੇ ਜਾਣਾ ਨਾ। ਅਤੇ ਬਸ ਇਹੀ ਆ ਕਿ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਸਾਰੇ ਅਪੀਲ ਕਰੋ। ਅਤੇ ਜੋ ਅੱਜ ਕੋਰਟ ਨੇ ਡਿਸੀਜਨ ਲਿਆ ਕਿ ਕੱਲ੍ਹ 'ਤੇ ਰੱਖਿਆ ਗਿਆ ਵਾ, ਤਾਂ ਦੇਖੋ ਹੁਣ ਕੱਲ੍ਹ ਕੀ ਫੈਸਲਾ ਸੁਣਾਉਂਦੇ ਆ।
ਦੇਖੋ, ਜੋ Dilrose ਵਾਲੀ ਘਟਨਾ ਵਾਪਰੀ, ਇਕੱਲਾ ਲੁਧਿਆਣਾ ਹੀ ਨਹੀਂ, punjab ਹੀ ਨਹੀਂ, ਬਲਕਿ ਪੂਰੇ ਵਰਲਡ ਦੀਆਂ ਅੱਖਾਂ ਦੇ ਵਿੱਚ ਅਥਰੂ ਸੀਗੇ। ਹਰ ਇੱਕ ਸ਼ਖਸ ਇਹੀ ਚਾਹੁੰਦਾ ਸੀ ਕਿ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ, ਕਿਉਂਕਿ ਇੰਨੀ ਜ਼ਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰਦੀਆਂ ਸੀ ਉਸ ਗੁਆਂਢਣ ਨੇ। ਅੱਜ ਹੁਣ ਜਦੋਂ ਅਸੀਂ ਵੀ ਦੇਖਦੇ ਹਾਂ, ਉਹ ਦੁਬਾਰਾ ਕੋਰਟ ਦੇ ਵਿੱਚ ਪੇਸ਼ੀ ਜਾਂਦੀ ਹੈ, ਤਾਂ ਉਹਨੂੰ ਭੋਰਾ ਵੀ ਉਹਦੀਆਂ ਅੱਖਾਂ ਦੇ ਵਿੱਚ ਸ਼ਰਮ ਨਹੀਂ ਆਉਂਦੀ, ਸ਼ਰੇਆਮ ਹੱਸਦੀ ਹੋਈ ਐਂਟਰ ਕਰਦੀ ਹੈ। ਤਾਂ ਕਿ ਹਜੇ ਵੀ ਉਹਨੂੰ ਕੋਈ ਦਰਦ ਮਹਿਸੂਸ ਨਹੀਂ ਹੈਗਾ ਵੀ ਮੈਂ ਇੱਕ 2.5 ਸਾਲ ਦੀ ਬੱਚੀ ਨਾਲ ਕਿਵੇਂ ਇੰਨੀ ਦਰਿੰਦਗੀ ਨਾਲ ਕੁਝ ਕਰ ਸਕਦੀ ਹਾਂ।
ਦੇਖੋ ਜੀ, ਜਿਹੜਾ ਐਡਾ ਵੱਡਾ ਕ੍ਰਾਈਮ ਕਰ ਸਕਦਾ, ਮੈਨੂੰ ਨਹੀਂ ਲੱਗਦਾ ਹੈਗਾ ਗਾ ਕਿ ਉਹਦੇ ਅੰਦਰ ਫੀਲਿੰਗਸ ਹੋਣਗੀਆਂ। ਦਰਦ ਜਾਂ ਕੋਈ ਸ਼ਰਮ ਉਹਨੂੰ ਹੁੰਦੀ ਹੈ ਜਿਹਦੇ ਅੰਦਰ ਫੀਲਿੰਗਸ ਆ, ਔਰ ਜਿਹਦੇ ਅੰਦਰ ਫੀਲਿੰਗ ਹੀ ਨਹੀਂ ਹੈਗੀ ਗੀ ਨਾ, ਤਾਂ ਨਥਿੰਗ, ਮੇਰੇ ਲਈ ਉਹ ਇਨਸਾਨ ਹੀ ਨਹੀਂ ਹੈਗੀ ਗੀ। ਜੇ ਆਪਾਂ ਮਨੁੱਖ ਹੋਊਗਾ, ਉਹ ਇਨਸਾਨ ਹੋਊਗੀ, ਤਾਂ ਉਹਦੇ ਅੰਦਰ ਫੀਲਿੰਗ, ਸ਼ਰਮ ਸਭ ਕੁਛ ਹੋਊ। ਜਦੋਂ ਉਹ ਇਨਸਾਨ ਹੀ ਨਹੀਂ, ਮੈਂ ਉਹਨੂੰ ਇਨਸਾਨ ਨਹੀਂ ਮੰਨਦੀ ਗੀ, ਉਹ ਡੈਣ ਆ।
ਦੇਖੋ, ਭੁੱਲਣਾ ਤਾਂ ਬਹੁਤ ਔਖਾ ਹੈ, ਪਰ ਅੱਜ ਫਿਰ ਵੀ 2.5 ਸਾਲਾਂ ਬਾਅਦ ਕਿਜਿਹੀਆਂ Dilrose ਦੀਆਂ ਐਸੀਆਂ ਗੱਲਾਂ ਨੇ ਜੋ ਤੁਹਾਨੂੰ ਯਾਦ ਕਰਕੇ ਅੱਜ ਵੀ ਦਿਮਾਗ 'ਚ ਰਹਿੰਦੀਆਂ ਨੇ ਜਾਂ ਭੁੱਲ ਨਹੀਂ ਤੁਸੀਂ ਪਾ ਰਹੇ?
ਦੇਖੋ ਜੀ, ਮਦਰ ਲਈ ਤਾਂ ਇੱਕ ਬੱਚੇ ਦੀ ਹਰ ਇੱਕ ਉਹਨੂੰ ਬਰਥ ਦੇਣ ਤੋਂ ਪਹਿਲਾਂ ਦਾ ਜੋ 9 ਮਹੀਨੇ ਦਾ ਟਾਈਮ ਆ, ਉਹ ਤੋਂ ਲੈ ਕੇ ਅਤੇ ਹੁਣ ਤੱਕ ਉਹ ਸਭ ਕੁਛ ਹਮੇਸ਼ਾ ਹੀ ਯਾਦ ਰਹਿੰਦਾ ਵਾ। ਉਹਨੂੰ ਤਾਂ ਆਪਾਂ ਕਦੇ ਵੀ ਨਹੀਂ ਭੁੱਲ ਸਕਦੇ, ਬਹੁਤ ਇਹੋ ਜਿਹੀਆਂ ਗੱਲਾਂ ਨੇ।
ਬਹੁਤ ਸਾਰੇ ਸੁਪਨੇ ਸੋਚੇ ਹੋਣੇ ਆ Dilrose ਨੂੰ ਲੈ ਕੇ।
ਬਿਲਕੁਲ ਬਿਲਕੁਲ, ਉਹਦੇ ਫਾਦਰ ਇੱਕ ਪੁਲਿਸ ਮੁਲਾਜ਼ਮ ਆ ਅਤੇ ਹਰ ਇੱਕ ਫਾਦਰ ਨੂੰ ਹੁੰਦਾ ਵਾ ਕਿ ਮੇਰੇ ਬੱਚੇ ਮੇਰੇ ਤੋਂ ਉੱਪਰਲੀ ਪੋਸਟ 'ਤੇ ਹੋਣ ਨਾ। ਅਸੀਂ ਰੀਅਲੀ ਸੋਚਿਆ ਸੀ ਉਹਨੂੰ IPS ਬਣਾਵਾਂਗੇ, ਪਰ ਜੋ ਰੱਬ ਨੂੰ ਮਨਜ਼ੂਰ ਆ ਨਾ, ਸੁਪਨੇ ਸਾਰੇ ਵਿੱਚ ਰਹਿ ਗਏ ਇੱਕ ਉਹਦੀ ਇਤਨੀ ਗੰਦੀ ਮਤਲਬ ਕਿ ਹਰਕਤ ਦੇ ਨਾਲ।
ਭਾਵੁਕ ਉਹ ਬੋਲਿਆ ਨਹੀਂ ਜਾ ਰਿਹਾ ਹਜੇ ਵੀ।
ਬਿਲਕੁਲ, ਦੇਖੋ ਜੀ, ਆਪਣੇ ਆਪ ਨੂੰ ਸਟੇਬਲ ਕੀਤਾ ਸਿਰਫ ਆਪਣੇ ਬੱਚੇ ਨੂੰ ਇਨਸਾਫ ਦਿਵਾਉਣ ਲਈ, ਵਰਨਾ ਸਭ ਤੋਂ ਵੱਡੀ ਸਬਰ ਵਾਲੀ ਗੱਲ ਇਹੀ ਆ।
ਹੁਣ ਕੀ ਲੱਗਦਾ ਕਦ ਤੱਕ ਜਿਹੜਾ ਕਿ ਇਨਸਾਫ ਹੈ ਮਿਲ ਜਾਏਗਾ Dilrose ਨੂੰ?
ਆਸ ਆ ਘੁੰਮਣ ਸਰ 'ਤੇ ਕੱਲ੍ਹ 'ਤੇ ਹੋਈ ਆ, ਦੇਖੋ ਕੱਲ੍ਹ ਕੀ ਕਹਿ ਰਹੇ ਨੇ। ਹਾਂਜੀ, ਉਮੀਦ ਤਾਂ ਪੂਰੀ ਆ।
ਬਾਈ ਜੀ, ਬੇਟੀ ਦਾ ਪਿਤਾ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ, ਤੁਸੀਂ ਜਿਵੇਂ ਇੱਕ ਪੁਲਿਸਮੈਨ ਵੀ ਹੋ, ਜਦੋਂ ਘਰ ਵਾਪਸ ਪਰਤਦੇ ਹੋਵੋਗੇ ਤਾਂ Dilrose ਕਿਸ ਤਰੀਕੇ ਦੇ ਨਾਲ ਮਿਲਦੀ ਹੋਊਗੀ, ਤਾਂ ਅੱਜ ਵੀ ਉਹਦੀ ਯਾਦ ਆਉਂਦੀ ਹੈ?
ਵੀਰੇ ਤੁਸੀਂ ਆਪ ਤੁਹਾਨੂੰ ਪਤਾ ਹੀ ਆ ਜੀ, ਇੱਕ ਪਿਓ ਤੇ ਧੀ ਦਾ ਰਿਸ਼ਤਾ ਕਿਹੋ ਜਿਹਾ ਹੁੰਦਾ ਜੀ। ਇੱਕ ਬਟ ਤੁਸੀਂ ਆਪ ਦੇਖ ਲਓ ਜੀ ਹੁਣ। ਨਹੀਂ ਵੀਰੇ, ਹੁਣ ਮੈਂ ਨਹੀਂ ਕੁਛ ਵੀ ਬੋਲ ਸਕਦਾ ਵੀਰੇ ਯਾਰ।
ਤੁਹਾਡਾ ਪਿਆਰ ਬਹੁਤ ਸੀ ਉਸ ਗੁਆਂਢਣ ਦੇ ਨਾਲ, ਕਦੀ ਸੋਚਿਆ ਸੀ ਉਹ ਗੁਆਂਢਣ ਇੰਨੀ ਦਰਿੰਦਗੀ ਦੇ ਨਾਲ Dilrose ਦਾ ਕਤਲ ਕਰ ਦੇਵੇਗੀ?
ਨਾ ਵੀਰੇ, ਕਦੇ ਵੀ ਨਹੀਂ ਸੋਚਿਆ। 30 ਸਾਲ ਦੀ ਗੁਆਂਢਣ ਸੀ ਜੀ ਮੇਰੀ, ਪਰ ਇਹ ਨਹੀਂ ਸੀ ਪਤਾ ਉਹਦੇ ਦਿਲ 'ਚ ਕੀ ਚੱਲ ਰਿਹਾ ਸੀਗਾ ਜੀ। ਜੀ, ਪਰ ਸਾਨੂੰ ਘੁੰਮਣ ਸਾਹਿਬ ਤੇ ਵਿਸ਼ਵਾਸ ਆ ਜੀ, ਘੁੰਮਣ ਸਾਹਿਬ ਜੋ ਫੈਸਲਾ ਦੇਣਗੇ ਜੀ ਸਾਨੂੰ ਸਿਰ ਮੱਥੇ ਜੀ। ਫਾਂਸੀ ਦੀ ਮੰਗ ਕਰਦੇ ਹਾਂ ਜੀ ਅਸੀਂ ਜੀ।
2.5 ਸਾਲ ਦੀ Dilrose ਸੀ ਜਦੋਂ ਉਹਦਾ ਕਤਲ ਹੋ ਗਿਆ, ਅੱਜ ਵੀ ਉਹ 2.5 ਸਾਲ ਹੋ ਗਏ ਉਸ ਨੂੰ। ਤਾਂ ਹੁਣ ਮੇਰੇ ਖਿਆਲ 'ਚ ਇਸ ਵਾਰ ਅਪ੍ਰੈਲ ਦੇ ਵਿੱਚ ਜਿਹੜਾ ਮਹੀਨਾ ਚੱਲ ਰਿਹਾ, ਇਸ ਮੰਥ ਦੇ ਵਿੱਚ ਤੁਸੀਂ ਐਡਮਿਸ਼ਨ ਕਰਾਉਣ ਦੇ ਲਈ ਕਈ ਸਾਰੇ ਸੁਪਨੇ ਸੰਜੋਏ ਹੋਣੇ ਆ। ਕਿੱਥੇ ਇਸ ਮਹੀਨੇ ਦੇ ਵਿੱਚ ਤੁਸੀਂ ਸਕੂਲ ਦੇ ਵਿੱਚ ਜਾ ਕੇ ਐਡਮਿਸ਼ਨ ਕਰਾਉਣੀ ਸੀ, ਪਰ ਅੱਜ ਕੋਰਟ ਦੇ ਵਿੱਚ ਗੇੜੇ ਕੱਢ ਰਹੇ ਹੋ Dilrose ਨੂੰ ਇਨਸਾਫ ਦਿਵਾਉਣ ਦੇ ਲਈ।
ਜੀ ਵੀਰੇ, ਹਾਂਜੀ, ਬਟ ਅਸੀਂ ਘੁੰਮਣ ਸਾਹਿਬ ਦਾ ਸਰ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਦੁੱਖ ਦੇ ਵਿੱਚ ਉਠਾਇਆ ਜੀ। ਬਸ ਵੀਰੇ, ਨਹੀਂ ਵੀਰੇ, ਬਸ ਵੀਰੇ, ਨਹੀਂ ਬੋਲਿਆ ਜਾਂਦਾ।
Dilrose ਦੇ ਦਾਦਾ ਜੀ ਵੀ ਸਾਡੇ ਨਾਲ ਮੌਜੂਦ ਨੇ। ਅੰਕਲ ਜੀ, ਕੱਲਾ ਲੁਧਿਆਣਾ ਹੀ ਨਹੀਂ ਬਲਕਿ ਜਿੱਥੇ ਵੀ Dilrose ਦੀ ਸਟੋਰੀ ਲੋਕਾਂ ਨੇ ਸੁਣੀ, ਆਲ ਓਵਰ ਵਰਲਡ ਦੇ ਵਿੱਚ ਹਰ ਇੱਕ ਦੀਆਂ ਅੱਖਾਂ ਨਮ ਸੀਗੀਆਂ, ਜਿੰਨੀ ਦਰਿੰਦਗੀ ਦੇ ਨਾਲ ਗੁਆਂਢਣ ਦੇ ਵੱਲੋਂ 2.5 ਸਾਲਾਂ ਮਾਸੂਮ ਦਾ ਕਤਲ ਕਰ ਦਿੱਤਾ ਗਿਆ। ਹੁਣ ਲੱਗਦਾ ਕਿ ਇਨਸਾਫ ਦਿਵਾਉਣ ਨੂੰ ਕਿੰਨਾ ਕੁ ਸੰਘਰਸ਼ ਜਿਹੜਾ ਕਰਨਾ ਪੈ ਰਿਹਾ?
ਚਲੋ ਸੰਘਰਸ਼ ਕੀਤਾ, ਮੈਨੂੰ ਇਨਸਾਫ ਮਿਲ ਜੇ, ਸੰਘਰਸ਼ ਦੀ ਕੋਈ ਗੱਲ ਨਹੀਂ, ਸੰਘਰਸ਼ ਇੱਕ ਦਿਨ ਹੋਰ ਵੀ ਝੱਲੂੰਗਾ। ਇਹਨੂੰ ਫਾਂਸੀ ਦੇ ਉੱਪਰ ਸਜ਼ਾ ਹੋ ਜੇ, ਮੈਂ ਸਾਰਾ ਕੁਝ ਭੁੱਲ ਜੂੰਗਾ। ਜੇ ਜਦੋਂ ਫਾਂਸੀ ਤੋਂ ਸਜ਼ਾ ਉੱਪਰ ਹੋ ਗਈ, ਕੱਲ੍ਹ ਨੂੰ ਜਿਹੜਾ ਕੋਈ ਸੋਚੂਗਾ ਨਾ ਇਹੋ ਜਿਹਾ ਕ੍ਰਾਈਮ ਕਰਨ ਨੂੰ, ਉਹ ਸੋਚੂਗਾ ਲੈ ਵੀ ਨਹੀਂ ਯਾਰ, ਉਹਨੂੰ ਇਹ ਸਜ਼ਾ ਹੋਈ ਤਾਂ ਮੈਂ ਭੁੱਲ ਕੇ ਗਲਤੀ ਨਾ ਕਰਾਂ। ਬਾਕੀ ਮੈਂ ਵੀ ਜੇ ਕਿਸੇ ਦੇ ਮਨ 'ਚ ਰੰਜਿਸ਼ ਹੈਗੀ ਆ, ਉਸ ਰੰਜਿਸ਼ ਕੱਢਣ ਤੋਂ ਸੋਚੇ ਲਈ ਗਲੀ 'ਚ, ਹਰ ਗਲੀ 'ਚ ਚਾਰ ਚਾਰ ਕੈਮਰੇ ਲੱਗੇ ਆ, ਮੈਂ ਬਹਿ ਕੇ ਗੱਲ ਕਰ ਲਵਾਂ, ਕੋਈ ਇਹੋ ਜਿਹਾ ਕਦਮ ਨਾ ਚੱਕਾਂ। ਸਾਡੀ ਦੁਸ਼ਮਣੀ ਕੋਈ ਵੀ ਨਹੀਂ ਸੀ। ਮੈਂ ਦਰਬਾਰ ਸਾਹਿਬ ਖੜ੍ਹ ਕੇ ਕਹਿੰਦਾ ਸੀ ਇੰਨੀ ਗੱਲ, ਇੱਥੇ ਤਾਂ ਮੈਂ ਫੇਰ ਖੜ੍ਹ ਕੇ ਝੂਠ ਬੋਲ ਸਕਦਾ। ਦਰਬਾਰ ਸਾਹਿਬ ਇੰਨੀ ਗੱਲ ਖੜ੍ਹ ਕੇ ਕਹੀ ਸੀ, ਦੁਸ਼ਮਣੀ ਕੋਈ ਵੀ ਨਹੀਂ ਜੀ, ਬਦਲਾ ਪਤਾ ਨਹੀਂ ਕਾਹਦਾ ਲੈ ਕੇ ਜਾਏ।
ਕਹਿੰਦੇ ਨੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਦਾਦੇ ਦਾ ਪੋਤੇ ਪੋਤਿਆਂ ਨਾਲ ਬਹੁਤ ਪਿਆਰ ਹੁੰਦਾ। ਦੇਖੋ, ਭੁੱਲਿਆ ਤਾਂ ਜਾ ਨਹੀਂ ਸਕਦਾ, ਪਰ ਅੱਜ ਵੀ Dilrose ਜਦੋਂ ਅੱਖਾਂ ਸਾਹਮਣੇ ਘੁੰਮਦੀ ਹੈ ਤਾਂ ਕੀ ਜ਼ਿਹਨ ਦੇ ਵਿੱਚ ਆਉਂਦਾ?
ਮੇਰਾ ਕੋਈ ਐਤਵਾਰ ਨੂੰ ਫੰਕਸ਼ਨ ਆ ਜਾਂਦੇ ਨਾ, ਮੈਂ ਫੰਕਸ਼ਨ ਨਹੀਂ ਸੀ ਜਾਂਦਾ ਕਿਤੇ ਵੀ, ਨਾ ਵਿਆਹ ਸ਼ਾਦੀ ਕੋਈ ਅਟੈਂਡ ਨਹੀਂ ਸੀ ਕਰਦਾ। ਲੈ ਮੈਂ ਸੰਡੇ ਨੂੰ ਬੱਚਿਆਂ ਨੂੰ ਘੁਮਾਉਣ ਲੈ ਕੇ ਜਾਣਾ। ਹਰ ਐਤਵਾਰ ਕਦੇ ਰੱਖਬਾਗ ਲੈ ਕੇ ਜਾਣਾ, ਕਦੇ ਕਿਤੇ ਲੈ ਕੇ ਜਾਣਾ, ਕਦੇ ਕਿਤੇ ਲੈ ਕੇ ਜਾਣਾ, ਹਰ ਐਤਵਾਰ ਘੁਮਾ ਕੇ ਲੈ ਜਾਣਾ। ਹੁਣ ਮੈਂ ਉਹਦੀ ਫੋਟੋ ਚੱਕ ਕੇ ਘੁੰਮ ਰਿਹਾ। ਮੇਰੇ ਵਾਸਤੇ ਇਦੋਂ ਮਾੜੀ ਦਿਨ ਕਿਹੜੇ ਆ ਸਕਦੇ ਆ ਜੀ? ਹਰ ਰੋਜ਼ ਰੋਟੀ ਉਹਨੇ ਮੇਰੇ ਨਾਲ ਖਾਣੀ ਸ਼ਾਮ ਨੂੰ।
ਅੱਛਾ, ਅੰਦਰ ਤੁਸੀਂ ਤਾਂ ਆਹਮੋ ਸਾਹਮਣੇ ਹੁੰਦੇ ਹੋਵੋਗੇ ਜੱਜ ਸਾਹਮਣੇ ਜਦੋਂ ਨੀਲਮ ਵੀ ਆਉਂਦੀ ਹੁਣ ਤੁਹਾਡੀ ਗੁਆਂਢਣ, ਤੁਸੀਂ ਵੀ ਉੱਥੇ, ਕਿ ਉਹਦੀ ਅੱਖਾਂ ਦੇ ਵਿੱਚ ਹਜੇ ਵੀ ਕੋਈ ਦਰਦ ਹੈ ਜਾਂ ਉਹਨੂੰ ਗਿਲਟੀ ਫੀਲ ਹੋ ਰਹੀ ਹੈ ਕਿ ਜਾਂ ਫਿਰ ਜਿਵੇਂ ਜਦੋਂ ਬਾਹਰ ਆਉਂਦੀ ਦੇਖਦੇ ਆ ਤਾਂ ਬੜੀ ਹੱਸਦੀ ਖੇਡਦੀ ਬਾਹਰ ਆਉਂਦੀ, ਉਹਨੂੰ ਕੋਈ ਵੀ ਗਿਲਟੀ ਲੱਗਦੀ ਨਹੀਂ ਉਹਦੇ ਫੇਸ ਵੱਲ ਦੇਖ ਕੇ ਵੀ ਉਹਨੂੰ ਹਜੇ ਵੀ ਕੋਈ ਸ਼ਰਮ ਮਹਿਸੂਸ ਹੋਵੇਗੀ ਮੈਂ 2.5 ਸਾਲਾਂ ਦੀ ਬੱਚੀ ਨਾਲ ਇੰਨੀ ਦਰਿੰਦਗੀ ਕਿਵੇਂ ਕਰ ਸਕਦੀ ਹਾਂ?
ਉਹਨੂੰ ਕੋਈ ਨਹੀਂ ਮਹਿਸੂਸ ਹੋ ਰਿਹਾ, ਹਜੇ ਵੀ ਪੂਰੀ ਆਕੜ ਦੇ ਵਿੱਚ ਹੀ ਆਈ ਉਹ। ਇਹ ਜੱਜ ਸਾਹਿਬ ਉਹਦੀ ਆਕੜ ਭੰਨਣਗੇ, ਫਾਂਸੀ ਦੀ ਉਹ ਸਜ਼ਾ ਸੁਣਾ ਕੇ, ਫੇਰ ਹੋ ਸਕਦਾ ਉਹਦਾ ਚਿਹਰਾ ਜਾਂ ਥੋੜ੍ਹਾ ਝੁਕ ਜੇ, ਹਜੇ ਤਾਂ ਨਹੀਂ ਝੁਕਿਆ, ਹਜੇ ਤਾਂ ਪੂਰੀ ਪੂਰੀ ਆਕੜ ਦੇ ਵਿੱਚ ਹੀ ਆ ਜੀ।
ਇਹ Dilrose ਦਾ ਛੋਟਾ ਬ੍ਰਦਰ ਹੈ?
ਇਹ Dilrose ਦਾ ਬ੍ਰਦਰ ਆ, Dilrose ਤੋਂ ਵੱਡਾ ਜੀ।
Dilrose ਤੋਂ ਵੱਡਾ। ਕੀ ਨਾਮ ਹੈ ਬੇਟਾ?
ਅਗਮਪ੍ਰੀਤ।
ਅਗਮ, ਅਗਮ, ਕਿੰਨਾ ਕੁ ਯਾਦ ਆਉਂਦੀ ਹੈ ਅੱਜ ਵੀ Dilrose ਦਾ, ਯਾਦ ਆਉਂਦੀ ਹੈ Dilrose ਹੁਣ?
ਹਾਂਜੀ, ਬਹੁਤ ਜ਼ਿਆਦਾ।
ਕੀ ਮਹਿਸੂਸ ਹੁੰਦਾ ਜਦੋਂ ਯਾਦ ਆਉਂਦੀ ਹੈ Dilrose ਦੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆਉਂਦੀ ਹੈ।
ਕਦੀ ਸੋਚਿਆ ਸੀ Dilrose ਇੰਨੀ ਜਲਦੀ ਛੱਡ ਕੇ ਚਲ ਜਾਏਗੀ ਸਾਨੂੰ?
ਨਹੀਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਵੀ ਜੱਜ ਸਾਹਿਬ ਦੇ ਵੱਲੋਂ ਕੀ ਸਜ਼ਾ ਸੁਣਾਈ ਜਾਵੇ?
ਫਾਂਸੀ।
ਫਾਂਸੀ ਸਜ਼ਾ।
ਹਾਂਜੀ।
ਬਿਲਕੁਲ, ਇਹ Dilrose ਦਾ ਵੱਡਾ ਵੀਰ ਹੈ ਜੋ ਇਹੀ ਕਹਿ ਰਿਹਾ ਹੈ, ਜਿੱਥੇ ਪੂਰਾ ਪਰਿਵਾਰ ਫਾਂਸੀ ਦੀ ਮੰਗ ਕਰ ਰਿਹਾ ਹੈ, ਤਾਂ ਜਿੱਥੇ ਜਿੱਥੇ Dilrose ਨੂੰ ਲੋਕ ਜਾਣਦੇ ਨੇ, ਜਿਨ੍ਹਾਂ ਨੇ Dilrose ਦੀ ਸਟੋਰੀ ਨੂੰ ਸੁਣਿਆ ਤੇ ਪੜ੍ਹਿਆ, ਹਰ ਇੱਕ ਦੇ ਵਿੱਚ ਮਨ ਦੇ ਵਿੱਚ ਇਹੀ ਹੈ ਕਿ Dilrose ਦੀ ਜਿਹੜੀ ਕਾਤਲ ਹੈ ਉਸ ਨੂੰ ਜਿਹੜੀ ਕਿ ਫਾਂਸੀ ਦੀ ਸਜ਼ਾ ਹੈ ਉਹ ਦਿੱਤੀ ਜਾਵੇ। ਤਾਂ ਅੱਜ ਵੀ Dilrose ਦੀ ਮਦਰ ਦੀਆਂ ਅੱਖਾਂ ਦੇ ਵਿੱਚ ਅੱਥਰੂ ਨੇ। 2.5 ਸਾਲ ਹੋ ਚੱਲੇ ਨੇ Dilrose ਦਾ ਕਤਲ ਹੋਏ ਨੂੰ। ਦਰਿੰਦਗੀ ਦੇ ਨਾਲ, ਜਿਸ ਤਰ੍ਹਾਂ ਦੇ ਨਾਲ ਦਰਿੰਦਗੀ ਦੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ, ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਗਿਆ ਸੀ ਗੁਆਂਢਣ ਨੀਲਮ ਦੇ ਵੱਲੋਂ। ਤਾਂ ਹੁਣ ਦੇਖਣਾ ਹੋਵੇਗਾ ਕੱਲ੍ਹ ਕੋਰਟ ਦੇ ਵੱਲੋਂ ਕੀ ਜਿਹੜਾ ਕਿ ਫੈਸਲਾ ਉਹ ਸੁਣਾਇਆ ਜਾਂਦਾ ਹੈ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।